ਗੱਲਾਂ ਡੱਲੇਵਾਲ ਸਾਹਿਬ ਨਾਲ ਤੜਕੇ ਹੋਈਆਂ ਨੇ, ਉਹਦੇ ਸੰਬੰਧ ਦੇ ਵਿੱਚ ਸਾਰੀ ਸੰਗਤ ਨਾਲ ਉਹ ਦੋ ਸ਼ਬਦ ਜ਼ਰੂਰ ਸਾਂਝੇ ਕਰਨੇ ਆ ਕਿ ਜਿੰਨੇ ਵੀ ਮੋਰਚੇ ਦੇ ਵਿੱਚ ਸਾਡੇ ਨੌਜਵਾਨ, ਸਾਡੀਆਂ ਭੈਣਾਂ ਤੇ ਸਾਡੇ ਆਗੂ, ਉਹ ਚਿੰਤਕ ਨੇ ਸਾਰੇ ਬਈ ਕੋਈ ਫੈਸਲਾ ਦਿਓ। ਆਪਾਂ ਰੋਜ਼ ਉਡੀਕ ਰਹੇ ਹਾਂ, ਬੈਠ ਰਹੇ ਹਾਂ, ਜੇ ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਸਾਡੀ ਜ਼ਿੰਮੇਵਾਰੀ ਲਾਓ। ਇਸ ਤੋਂ ਭਾਵੁਕ ਹੋ ਕੇ ਬਹੁਤ ਹੀ ਸਾਡੇ ਜਿਹੜੇ ਲੀਡਰ ਨੇ, ਚਾਹੇ ਸਾਡੇ ਫੋਰਮ ਦੇ ਆਗੂ ਹੈ, ਚਾਹੇ ਜ਼ਿਲ੍ਹਾ ਪ੍ਰਧਾਨ, ਜਨਰਲ ਸਕੱਤਰ, ਸਮੁੱਚੇ ਵਰਕਰ, ਇਹਨਾਂ ਦੀ ਇੱਛਾ ਹੈ ਕਿ ਜਿਹੜਾ ਆਪਾਂ ਫੈਸਲਾ ਕਰੀ ਬੈਠੇ ਆ ਸਾਰੇ ਕਿ ਡੱਲੇਵਾਲ ਤੋਂ ਪਹਿਲਾਂ ਆਪਾਂ ਸਾਰੇ ਅਸੀਂ ਮਰਾਂਗੇ, ਅਸੀਂ ਨੇੜੇ ਨਹੀਂ ਜਾਣ ਦੇਵਾਂਗੇ ਫੋਰਸ ਨੂੰ। ਉਹ ਤੁਹਾਡੀ ਸਖਤੀ ਨੇ ਸਰਕਾਰਾਂ ਪਿੱਛੇ ਮੋੜੀਆਂ ਨੇ। ਤੁਸੀਂ ਫੇਰ ਵੀ ਕੋਈ ਇਕੱਲਾ ਮੀਟਿੰਗ ਕਰਕੇ ਆਉਂਦਾ ਹੈ, ਕੋਈ ਬਲਾਕ ਨਾ ਕਰਕੇ ਆਉਂਦਾ ਹੈ, ਕੋਈ ਪਿੰਡ ਨਾ ਕਰਕੇ ਆਉਂਦਾ ਹੈ, ਆਪਦੀ ਆਪਦੀ ਭਾਵਨਾ ਜ਼ਰੂਰ ਦੱਸਦੇ ਆ। ਤਾਂ ਤੜਕੇ ਪਤਾ ਨਹੀਂ ਕਿਵੇਂ ਛੇ ਵਜੇ ਡੱਲੇਵਾਲ ਸਾਹਿਬ ਨੇ ਯਾਦ ਕਰਿਆ। ਉਹ ਕਹਿੰਦਾ ਮੈਂ ਪਹਿਲਾਂ ਚਾਰ ਵਜੇ ਬੁਲਾਉਣ ਲੱਗਿਆ ਸੀ ਤੈਨੂੰ, ਤੋ ਮੈਂ ਜਦੋਂ ਟਾਈਮ ਪੁੱਛਿਆ ਵੀ ਟਾਈਮ ਕੀ ਹੈ, ਉਹ ਕਹਿੰਦੇ ਚਾਰ ਵਜੇ, ਫਿਰ ਮੈਂ ਛੇ ਵਜੇ ਬੁਲਾਇਆ। ਇੱਕ ਤਾਂ ਮੈਂ ਸਾਰੀ ਸੰਗਤ ਤੋਂ ਮਾਫੀ ਮੰਗ ਲੈਣਾ ਜਿਹੜੀ ਡੱਲੇਵਾਲ ਸਾਹਿਬ ਨੇ ਆਪਾਂ ਨੂੰ ਸਾਰਿਆਂ ਨੂੰ ਕਹੀ ਹੈ। ਉਹਨਾਂ ਨੇ ਕਿਹਾ ਵੀ ਜਿਹੜਾ ਚਾਰ ਜਨਵਰੀ ਨੂੰ ਇੱਥੋਂ ਉੱਠ ਕੇ ਆਪਾਂ ਸਟੇਜ ਤੇ ਗਏ, ਚਲੋ ਮੈਨੂੰ ਲੱਗਿਆ ਵੀ ਮਾੜੀ ਮੋਟੀ ਜਿਹੜਾ ਮੈਂ ਵਾਅਦਾ ਕੀਤਾ ਸੀ ਲੋਕਾਂ ਨਾਲ, ਮੇਰੇ ਵਾਅਦੇ ਤੇ ਲੋਕ ਆਏ ਆ, ਮੈਂ ਪਹੁੰਚਿਆ, ਪਰ ਮੈਨੂੰ ਤਕਲੀਫ ਬਹੁਤ ਆਈ। ਮੈਂ ਇਸ ਗੱਲ ਤੇ ਡੱਲੇਵਾਲ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਪ੍ਰਧਾਨ ਜੀ, ਜਦੋਂ ਵੀ ਤੁਹਾਨੂੰ ਅਸੀਂ ਮਿਲਦੇ ਹਾਂ ਤੁਸੀਂ ਸਾਨੂੰ ਇਹ ਕਹਿੰਦੇ ਰਹੋ ਵੀ ਮੈਂ ਠੀਕ ਹੈ, ਤੇ ਅੱਜ ਤੁਸੀਂ ਕਹਿ ਰਹੇ ਹੋ ਵੀ ਦੋ ਦਿਨ ਮੇਰੀ ਤਕਲੀਫ ਬਹੁਤ ਜ਼ਿਆਦਾ ਸੀ, ਮੈਂ ਬਹੁਤ ਔਖਾ ਹੋਇਆ। ਤੋ ਹੋ ਸਕਦਾ ਤੁਸੀਂ ਅੱਜ ਵੀ ਔਖੇ ਹੋਵੋ, ਮੈਨੂੰ ਠੀਕ ਕਹਿ ਰਹੇ ਹੋ। ਕਹਿੰਦਾ ਨਹੀਂ ਅੱਜ ਮੈਂ ਠੀਕ ਹੈ, ਪਰ ਦੋ ਦਿਨ ਜਿੰਨੇ ਮੈਂ ਔਖੇ ਹੋਇਆ ਵੀ ਉਹ ਜਿਹੜੀ ਕਮੇਟੀ ਆਈ ਸੀ ਲਾਜ਼ਮੀ ਸੀ ਕਿ ਜਿਹੜੇ ਕਿਸਾਨਾਂ ਦੇ ਸਵਾਲ ਹੈ ਜਾਂ ਜਿਹੜੇ ਸਰਕਾਰ ਕੋਲੇ ਰੱਖਣਾ ਮੈਂ ਚਾਹੁੰਦਾ ਸੀਗਾ, ਮੈਂ ਉਹਨੇ ਸ਼ਬਦ ਤਾਂ ਨਹੀਂ ਪੂਰੇ ਰੱਖ ਸਕਿਆ, ਪਰ ਮੈਂ ਕੋਸ਼ਿਸ਼ ਕੀਤੀ। ਕੋਸ਼ਿਸ਼ ਦੇ ਬਾਅਦ ਮੈਨੂੰ ਦਿੱਕਤ ਆਈ ਤੋ ਤੁਹਾਡੇ ਸਾਹਮਣੇ ਐਵੇਂ ਰਾਤ ਨੂੰ ਮੈਂ ਬਹੁਤ ਪਰੇਸ਼ਾਨ ਰਿਹਾ, ਮੈਂ ਦੱਸਿਆ ਨਹੀਂ। ਤਾਂ ਉਹ ਜਦੋਂ ਵੀ ਕੋਈ ਲੱਤ ਹਿਲਾਉਂਦੇ ਨੇ ਜਾਂ ਬਾਂਹ ਹਿਲਾਉਂਦੇ ਜਾਂ ਪਾਸਾ ਲੈਂਦੇ ਨੇ, ਉਹਨਾਂ ਦੀ ਆਪ ਦੀ ਤਾਕਤ ਨਹੀਂ ਰਹੀ ਕਿ ਉਹ ਆਪਦੀ ਮਰਜ਼ੀ ਨਾਲ ਪਾਸਾ ਲੈ ਲੈਣ। ਜਦੋਂ ਵੀ ਸਰੀਰ ਦਾ ਕੋਈ ਅੰਗ ਹਿਲਦਾ ਹੈ ਤਾਂ ਬੀਪੀ ਜਾਂ ਵੱਧ ਜਾਂਦਾ ਜਾਂ ਘਟ ਜਾਂਦਾ। ਤਾਂ ਉਹਨਾਂ ਨੇ ਸਥਿਤੀ ਇਹ ਕਹੀ ਵੀ ਤੁਸੀਂ ਮੇਰੀ ਇੱਕੋ ਹੀ ਬੇਨਤੀ ਮੰਨ ਲਓ ਵੀ ਮਿਲਣ ਵਾਲੀ ਮਨਾ ਕਰ ਦਿਓ। ਕੋਈ ਵੀ ਹੋਵੇ, ਇੱਥੋਂ ਤੱਕ ਵੀ ਕਹਿੰਦਾ ਵੀ ਮੈਂ ਆਪਦੇ ਪਰਿਵਾਰ ਨੂੰ ਵੀ ਕਹਿ ਦਿੰਦਾ, ਆਪਣੀ ਜਥੇਬੰਦੀ ਦੇ ਵੀ ਸਾਰਿਆਂ ਨੂੰ ਰੋਕ। ਥੋੜਾ ਜਿਹਾ ਮੈਨੂੰ ਸਖਤ ਹੋ ਕੇ ਵੀ ਕਿਹਾ ਵੀ ਤੂੰ ਰੋਕਦਾ ਕਿਉਂ ਨਹੀਂ, ਤੁਸੀਂ ਕਿਉਂ ਨਹੀਂ ਮਿਲਦੇ, ਫਿਰ ਤੁਸੀਂ ਉੱਥੇ ਰੋਕ ਕੇ ਮੇਰੇ ਕੋਲੇ ਕਿਉਂ ਭੇਜਦੇ ਹੋ? ਇੱਕ ਤਾਂ ਇਸ ਗੱਲ ਦੀ ਆਪਾਂ ਸਾਰੀ ਸੰਗਤ ਤੋਂ ਮਾਫੀ ਚਾਹੁੰਦੇ ਹਾਂ। ਹਰੇਕ ਦੀ ਇੱਛਾ ਠੀਕ, ਅਸੀਂ ਕਦਰ ਕਰਦੇ ਹਾਂ ਤੁਹਾਡੀ। ਸਾਡੀਆਂ ਭੈਣਾਂ ਵੀ ਆਉਂਦੀਆਂ, ਮਾਵਾਂ ਵੀ ਆਉਂਦੀਆਂ, ਨੌਜਵਾਨ ਆਉਂਦੇ ਆ, ਵੱਖ-ਵੱਖ ਭਰਾਤਰੀ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਆਉਂਦੇ ਆ। ਜਿਵੇਂ ਹੁਣ ਵੀ ਆਪਣੇ ਨਾਲ ਇੱਧਰ ਸਮਾਜਵਾਦੀ ਪਾਰਟੀ ਦੇ ਉੱਤਰ ਪ੍ਰਦੇਸ਼ ਤੋਂ ਜਿਹੜੇ ਐਮਪੀ ਆ ਉਹ ਵੀ ਆਏ ਨੇ। ਸਾਰਿਆਂ ਦੀ ਇੱਛਾ ਵੀ ਅਸੀਂ ਮਿਲ ਗਏ, ਪਰ ਉਹਨਾਂ ਨੇ ਇਹ ਕਿਹਾ ਵੀ ਲਾਜ਼ਮੀ ਪੱਕੇ ਹੀ ਕਰ ਦਿਓ, ਵੀ ਮਨਾ ਹੀ ਕਰ ਦਿਓ, ਮੈਨੂੰ ਕੋਈ ਮਿਲੇ ਨਾ। ਇੰਨੀ ਕੁ ਖਾਸ ਕਰਕੇ ਆਪਣੇ ਜਿਹੜੇ ਫੋਰਮਾਂ ਦੇ ਆਗੂ ਹੈ, ਵਰਕਰ ਹੈ, ਕੋਸ਼ਿਸ਼ ਹੁੰਦੀ ਹੈ ਹਰੇਕ ਦੀ ਵੀ ਮੇਰੇ ਪਿੰਡ ਤੋਂ ਬੰਦੇ ਆਏ ਨੇ, ਅਸੀਂ ਉਹਨਾਂ ਨੂੰ ਬੁਲਾ ਕੇ ਆਪਾਂ ਪ੍ਰਬੰਧਕਾਂ ਨੂੰ ਜਿਹੜੇ ਸਾਡੇ ਮੁੰਡੇ ਲਾਏ ਨੇ ਉਹਨਾਂ ਨੂੰ ਨਾ ਕਹੀਏ ਕੁਛ। ਉਹ ਵਿਚਾਰੇ ਮਜਬੂਰ ਹੋ ਜਾਂਦੇ ਨੇ, ਜੇ ਇੱਧਰ ਨਹੀਂ ਗੱਲ ਕਰਦੇ ਤਾਂ ਵੀ ਨਾਰਾਜ਼ ਹੁੰਦੇ, ਜੇ ਅੱਗੇ ਜਾਂਦਾ ਤਾਂ ਪ੍ਰਧਾਨ ਵੀ ਨਾਰਾਜ਼ ਹੁੰਦਾ। ਇਹ ਉਹਨੂੰ ਸੀਗਾ ਵੀ ਸਖਤੀ ਦੇ ਨਾਲ ਫੈਸਲਾ ਕਹਿ ਦਿਓ, ਤੁਸੀਂ ਰੋਕੋ।